NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਕਿ ਅੱਜ 2 ਅਕਤੂਬਰ ਦੇ ਦਿਨ ਦੇ ਉੱਤੇ ਜਿਹੜੇ ਹੈਗੇ ਅਸੀਂ ਸਾਰੇ ਇਕੱਤਰ ਹੋਏ ਹਾਂ ਇੱਥੇ। ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ 2 ਅਕਤੂਬਰ ਦਾ ਦਿਨ ਜਿਹੜਾ ਹੈਗਾ ਆ ਗਾਂਧੀ ਜਯੰਤੀ ਦੇ ਤੌਰ ਦੇ ਉੱਤੇ ਜਿਹੜਾ ਹੈਗਾ ਆ ਮਨਾਇਆ ਜਾਂਦਾ ਹੈਗਾ ਆ। ਤੇ ਇਹ ਮੁਹਿੰਮ ਜਿਹੜੀ ਹੈਗੀ ਇੱਕ ਚੱਲੀ ਹੋਈ ਹੈਗੀ ਆ ਕਿ ਸਵੱਛਤਾ ਹੀ ਸੇਵਾ, ਠੀਕ ਹੈ। ਤੇ ਸਵੱਛਤਾ ਦੇ ਉੱਤੇ ਅਸੀਂ ਜਿਹੜਾ ਪੰਦਰਵਾੜਾ ਮਨਾਇਆ ਹੈਗਾ, ਕਾਫੀ ਦਿਨਾਂ ਤੋਂ ਜਿਹੜਾ ਅਸੀਂ ਇਹਦੇ ਵਿੱਚ ਲੱਗੇ ਹੋਏ ਹਾਂ, ਸਕੂਲਾਂ ਦੇ ਵਿੱਚ, ਕਾਲਜਾਂ ਦੇ ਉੱਤੇ, ਸਾਂਝੀਆਂ ਥਾਵਾਂ ਦੇ ਉੱਤੇ, ਤੇ ਜਿਹੜੇ ਜਿੱਥੇ ਫੂਡ ਵਗੈਰਾ, ਜਿਹੜਾ ਜੰਕ ਫੂਡ ਬੱਚੇ ਖਾਂਦੇ ਹੈਗੇ, ਆਪਾਂ ਉਹਨਾਂ ਚੀਜ਼ਾਂ ਦੀਆਂ ਜਗ੍ਹਾ ਦੇ ਉੱਤੇ ਵੀ ਧਿਆਨ ਨਹੀਂ ਰੱਖਦੇ ਕਿ ਆਪਾਂ ਖਾਣਾ ਖਾਧਾ ਤੇ ਜਿਹੜਾ ਟਿਸ਼ੂ ਸੀਗਾ, ਆਪਾਂ ਡਸਟਬਿਨ ਦੀ ਜਿਹੜੀ ਹੈਗੀ ਆ ਭਾਲ ਨਹੀਂ ਕਰਦੇ, ਤਾਂ ਆਪਾਂ ਇੱਧਰ ਉੱਧਰ ਚੀਜ਼ਾਂ ਜਿਹੜੀਆਂ ਖਿਲਾਰ ਕੇ ਉੱਥੋਂ ਆਪਣਾ ਖਾਣਾ ਖਾਂਦੇ ਤਾਂ ਨਿਕਲਦੇ ਹਾਂ। ਉਹਨਾਂ ਜਗ੍ਹਾਵਾਂ 'ਤੇ ਵੀ ਜਾ ਕੇ ਜਿਹੜਾ ਹੈਗਾ ਆ ਸਫਾਈ ਦੀ ਜਿਹੜੀ ਮੁਹਿੰਮ ਦਾ ਜਿਹੜਾ ਅਸੀਂ ਕੰਮ ਕੀਤਾ ਸੀਗਾ। ਤੇ ਮੈਂ ਤੇ ਜਿਹੜੀ ਹੈਗੀ ਟ੍ਰੇਨਿੰਗ 'ਤੇ ਗਈ ਸੀਗੀ, ਮੇਰਾ ਟ੍ਰੇਨਿੰਗ ਦਾ ਟਾਈਮ ਵਿੱਚ ਆ ਗਿਆ ਸੀਗਾ ਤੇ ਮੈਂ 22 ਤੋਂ ਲੈ ਕੇ 27 ਤੱਕ ਟ੍ਰੇਨਿੰਗ 'ਤੇ ਸੀ, ਦਿੱਲੀ ਗਈ ਸੀ SPYM, ਤੇ ਉੱਥੋਂ ਆਈ ਹਾਂ। ਅੱਜ ਸ਼ਨੀਵਾਰ ਆਈ ਸੀਗੀ ਮੈਂ ਉੱਥੋਂ, ਤੇ ਅੱਜ ਮੈਨੂੰ ਮੌਕਾ ਮਿਲਿਆ ਹੈਗਾ ਕਿ ਅੱਜ 2 ਅਕਤੂਬਰ ਦੇ ਦਿਨ ਦੇ ਉੱਤੇ ਫਿਰ ਤੇ ਤੁਹਾਡੇ ਨਾਲ ਇੱਕ ਵਾਰ ਰੂਬਰੂ ਹੋਇਆ ਜਾਵੇ। ਤੇ ਅੱਜ ਦੇ ਦਿਨ ਦੇ ਉੱਤੇ ਸਾਨੂੰ ਸਾਰਿਆਂ ਨੂੰ ਵੀ ਜਿਹੜਾ ਪ੍ਰਣ ਕਰਨਾ ਚਾਹੀਦਾ ਕਿ ਸਫਾਈ ਜਿਹੜੀ ਹੈਗੀ ਆ, ਸਾਨੂੰ ਆਪਣੇ ਆਪ ਦੀ ਸਫਾਈ ਤੇ ਸਾਨੂੰ ਆਪਣੇ ਆਲੇ ਦੁਆਲੇ ਦੀ ਸਫਾਈ, ਸਾਨੂੰ ਆਪਣੇ ਘਰ ਦੀ ਸਫਾਈ, ਇਹਦੇ ਉੱਤੇ ਵੀ ਜਿਹੜੀ ਹੈਗੀ ਗੌਰ ਕਰਨੀ ਚਾਹੀਦੀ ਹੈ ਕਿ ਸਾਡਾ ਜਿਹੜਾ ਆਲਾ ਦੁਆਲਾ ਹੈਗਾ ਆ, ਜੇ ਸਾਫ਼ ਸੁਥਰਾ ਹੋਊਗਾ ਤੇ ਅਸੀਂ ਬਿਮਾਰੀਆਂ ਤੋਂ ਰਹਿਤ ਹੋਵਾਂਗੇ। ਤੇ ਜੇ ਅਸੀਂ ਅੱਜ ਤੋਂ ਜਿਹੜੀ ਪਹਿਲ ਕਰਾਂਗੇ ਤੇ ਸਾਡੇ ਘਰ ਪਰਿਵਾਰ ਵਾਲੇ, ਸਾਡੀ ਜਿਹੜੀ ਹੈਗੇ ਬੱਚੇ ਹੈਗੇ ਆ, ਉਸ ਚੀਜ਼ ਨੂੰ ਫੋਲੋ ਕਰੂੰਗੇ ਕਿ ਸਾਡਾ ਵੱਡਾ ਜਿਹੜਾ ਕੋਈ ਹੈਗਾ ਆਲੇ ਦੁਆਲੇ ਖਿਲਾਰਾ ਪਾਉਣ ਤੋਂ ਸੰਜਮ ਕਰਦਾ ਆ, ਠੀਕ ਹੈ। ਜੇ ਕੋਈ ਕਿਤੇ ਕਾਗਜ਼ ਡਿੱਗਿਆ ਵੀ ਹੋਇਆ, ਜੇ ਆਪਾਂ ਰੋਡ ਦੇ ਉੱਤੇ ਕਿਤੇ ਵੀ ਜਾਂਦੇ ਹੈਗੇ, ਕੁਛ ਇੱਦਾਂ ਦਾ ਗਲਤ ਹੈਗਾ ਆ ਜਾਂ ਕਿੱਦਾਂ, ਆਪਾਂ ਉਹਨੂੰ ਠੀਕ ਤਰੀਕੇ ਨਾਲ ਰੱਖੀਏ। ਡਸਟਬਿਨ ਕੋਲ ਪਿਆ ਹੈਗਾ ਪਰ ਕੂੜਾ ਆਲੇ ਦੁਆਲੇ ਖਿਲਰਿਆ ਹੋਇਆ, ਇਹ ਵੀ ਚੰਗੀ ਗੱਲ ਨਹੀਂ ਲੱਗਦੀ, ਸੱਜਦੀ ਨਹੀਂ ਹੈਗੀ। ਤੇ ਉਹ ਵੀ ਜਿਹੜਾ ਕੂੜਾ ਹੈਗਾ ਆਪਾਂ ਸਹੀ ਤਰੀਕੇ ਦੇ ਨਾਲ ਡਸਟਬਿਨ ਦਾ ਯੂਜ਼ ਕਰਨਾ ਚਾਹੀਦਾ, ਕਿਉਂਕਿ ਕਈ ਵੇਲੇ ਆਪਾਂ ਲਿਖਦੇ ਹਾਂ ਕਿ ਡਸਟਬਿਨ ਦੇ ਉੱਪਰ ਲਿਖਿਆ ਵੀ ਹੁੰਦਾ ਹੈਗਾ ਯੂਜ਼ ਮੀ, ਪਰ ਆਪਾਂ ਉਹਨੂੰ ਯੂਜ਼ ਨਹੀਂ ਕਰਦੇ ਹੈਗੇ, ਠੀਕ ਹੈ। ਇਸ ਚੀਜ਼ਾਂ ਨੂੰ ਵੀ ਆਪਣੇ ਧਿਆਨ 'ਚ ਰੱਖਣਾ ਚਾਹੀਦਾ ਆ। ਥੋੜ੍ਹੇ ਦਿਨ ਪਹਿਲਾਂ ਆਪਾਂ ਰੇਲਵੇ ਸਟੇਸ਼ਨ ਦੇ ਉੱਤੇ ਵੀ ਜਾ ਕੇ ਜਿਹੜਾ ਹੈਗਾ ਆ ਸਫਾਈ ਕੀਤੀ ਸੀਗੀ। ਆਲੇ ਦੁਆਲੇ ਸਪੋਟ ਉੱਤੇ ਬਹੁਤ ਸਾਰੇ ਇੱਦਾਂ ਦੀਆਂ ਚੀਜ਼ਾਂ ਖਿਲਰੀਆਂ ਪੱਤਰੀਆਂ ਪਈਆਂ ਸੀ, ਜਿੱਥੇ ਸਾਡੇ ਪ੍ਰੋਜੈਕਟ ਡਾਇਰੈਕਟਰ ਨੇ ਵੀ ਸਾਡੇ ਨਾਲ ਜਾ ਕੇ ਜਿਹੜੀ ਇਸ ਸਫਾਈ ਮੁਹਿੰਮ ਦੇ ਵਿੱਚ ਸਾਡਾ ਸਾਥ ਦਿੱਤਾ ਅਤੇ ਬਾਕੀ ਸਾਰੇ ਸਟਾਫ ਮੈਂਬਰਾਂ ਨੇ ਵੀ ਜਾ ਕੇ ਜਿਹੜਾ ਹੈਗਾ ਆ ਸਫਾਈ ਦੀ ਜਿਹੜੀ ਹੈਗੀ ਇਹ ਕੰਮ ਕੀਤਾ ਸੀ। ਆਪਾਂ ਜਿਹੜਾ ਰੋਡ ਸੀਗਾ, ਉੱਥੇ ਵੀ ਜਿਹੜੀ ਹੈਗੀ ਹੈ ਸਵੱਛਤਾ ਹੀ ਸੇਵਾ ਇਹ ਵਾਲਾ ਅਭਿਆਨ ਦੇ ਵਿੱਚ ਰੋਡ ਦੇ ਉੱਤੇ ਵੀ ਸਫਾਈ ਦਾ ਕੰਮ ਕੀਤਾ ਸੀਗਾ। ਕਾਗਜ਼ ਪੱਤਰ ਕੇ ਬਹੁਤ ਸਾਰੇ ਖਿਲਰੇ ਹੋਏ ਸੀ, ਲੋਕਾਂ ਨੇ ਜੂਸ ਪੀ ਕੇ ਜਿਹੜੀਆਂ ਹੈਗੀਆਂ ਆ ਪੋਕਿਟ ਜਿਹੜੀਆਂ ਸੀਗੀਆਂ ਸਿੱਟੀਆਂ ਹੋਈ ਸੀ ਇੱਧਰ ਉੱਧਰ, ਉਹ ਵੀ ਸਫਾਈ ਦਾ ਕੰਮ ਕੀਤਾ। ਅਤੇ ਆਪਾਂ ਨੂੰ ਵੀ ਚਾਹੀਦਾ ਇਸ ਵਿਸ਼ੇ ਦੇ ਉੱਤੇ ਅਸੀਂ ਵੀ ਥੋੜ੍ਹਾ ਜਿਹਾ ਆਪਣੇ ਆਪ ਨੂੰ ਜਿਹੜਾ ਸੁਚੇਤ ਰੱਖੀਏ ਕਿ ਆਪਾਂ ਆਪਣੇ ਆਲੇ ਦੁਆਲੇ ਨੂੰ, ਆਪਣੇ ਆਪ ਨੂੰ ਅਤੇ ਸਾਡਾ ਘਰ ਪਰਿਵਾਰ ਜਿਹੜਾ ਸਾਫ਼ ਸੁਥਰਾ ਹੋਵੇ ਅਤੇ ਸਾਨੂੰ ਜਿਹੜਾ ਹੈਗਾ ਆ ਵਧੀਆ ਜ਼ਿੰਦਗੀ ਆਪਾਂ ਤਾਂ ਹੀ ਜੀ ਸਕਦੇ ਜੇ ਆਪਾਂ ਬਿਮਾਰੀਆਂ ਤੋਂ ਰਹਿਤ ਹੋਵਾਂਗੇ। ਠੀਕ ਹੈ, ਤੁਸੀਂ ਆਪਣੇ ਆਲੇ ਦੁਆਲੇ ਬੈਨਰ ਵੀ ਲੱਗੇ ਹੋਏ ਦੇਖ ਲਏ ਹੋਣੇ ਆ ਕਿ ਆਪਾਂ ਊਰਜਾ ਨੂੰ ਕਿੱਦਾਂ ਬਚਾ ਸਕਦੇ ਹੈਗੇ ਆ, ਜਿਹੜਾ ਜੰਕ ਫੂਡ ਹੈਗਾ ਜਾਂ ਘਰ ਵਿੱਚ ਸਬਜ਼ੀਆਂ ਦੇ ਜਿਹੜੇ ਹੈਗੇ ਫੋਟਕ ਹੈਗੇ ਆ, ਜੋ ਉਹਨਾਂ ਦੇ ਵੇਸਟ ਹੈਗੀ, ਆਪਾਂ ਉਹਨਾਂ ਨੂੰ ਕਿੱਦਾਂ ਖਾਦ ਦੇ ਵਿੱਚ ਯੂਜ਼ ਕਰ ਸਕਦੇ ਹਾਂ, ਪਾਣੀ ਦੀ ਵੇਸਟੇਜ ਨੂੰ ਜਿਹੜਾ ਹੈਗਾ ਕਿੱਦਾਂ ਯੂਜ਼ ਕਰ ਸਕਦੇ ਹੈਗੇ ਕਿ ਪਾਣੀ ਨੂੰ ਵੇਸਟ ਨਾ ਕੀਤਾ ਜਾਵੇ। ਤੁਸੀਂ ਦੇਖਦੇ ਸਾਂਝੀਆਂ ਜਗ੍ਹਾ ਉੱਤੇ ਕਈ ਵੇਲੇ ਟੂਟੀਆਂ ਲੱਗੀਆਂ ਹੁੰਦੀਆਂ, ਪਰ ਉਹਨਾਂ ਦੀ ਹਾਲਾਤ ਬੜੇ ਮਾੜੇ ਹੁੰਦੇ ਆ। ਟੂਟੀ ਟੁੱਟੀ ਹੁੰਦੀ ਹੈ ਅਤੇ ਪਾਣੀ ਚੱਲਦਾ ਆ। ਤੁਸੀਂ ਦੇਖਣਾ ਉੱਥੇ ਜੇ ਹੋ ਸਕਦਾ ਤੁਹਾਡੀ ਪੋਕਿਟ ਦੇ ਵਿੱਚ 20-30 ਰੁਪਏ ਜਾਂ 50 ਰੁਪਏ ਹੈ ਤੁਹਾਡੇ, ਤੁਸੀਂ ਕਰ ਸਕਦੇ ਹੈਗੇ ਆ, ਅਤੇ ਉੱਥੇ ਜ਼ਰੂਰ ਉਹ ਟੂਟੀ ਦੀ ਫੈਸਿਲਿਟੀ ਦੇ ਦਿਓ ਕਿ ਲੋਕ ਜਿਹੜੇ ਹੈਗੇ ਆ ਉਹ ਪਾਣੀ ਦਾ ਯੂਜ਼ ਸਹੀ ਤਰੀਕੇ ਨਾਲ ਕਰ ਸਕਣ ਅਤੇ ਪਾਣੀ ਦੀ ਵੇਸਟੇਜ ਨਾ ਹੋਵੇ।
ਇਸ ਮਕਸਦ ਲਈ ਆਪਾਂ ਇਹ ਅੱਜ ਪ੍ਰੋਗਰਾਮ ਰੱਖਿਆ ਗਿਆ, ਰਾਸ਼ਟਰਪਿਤਾ ਮਹਾਤਮਾ ਗਾਂਧੀ ਜੀ ਦੇ ਜਨਮ ਵਰ੍ਹੇਗੰਢ, ਉਹਨਾਂ ਦੇ ਵਿੱਚ ਉਹਨਾਂ ਚੇਤੇ ਕਰਨਾ। ਸਾਡੇ ਰਾਸ਼ਟਰਪਿਤਾ ਹੋਏ ਆ ਅਤੇ ਉਹਨਾਂ ਨੇ ਜੋ ਸਾਡੇ ਲਈ ਦੇਸ਼ ਦੀ ਆਜ਼ਾਦੀ ਲਈ ਜਾਂ ਉਹਨਾਂ ਨੇ ਅਹਿੰਸਾ ਦਾ ਮਾਰਗ ਅਪਣਾਇਆ ਸੀ, ਸਵੱਛਤਾ ਨੂੰ ਉਹਨਾਂ ਨੇ ਅਪਣਾਇਆ ਸੀ, ਸਵਦੇਸ਼ੀ ਚੀਜ਼ਾਂ ਨੂੰ ਉਹਨਾਂ ਨੇ ਕੋਸ਼ਿਸ਼ ਕੀਤੀ ਵੀ ਆਪਾਂ ਸਵਦੇਸ਼ੀ ਚੀਜ਼ਾਂ ਵਰਤੀਏ, ਆਪਣੇ ਦੇਸ਼ ਦੀਆਂ ਚੀਜ਼ਾਂ ਵਰਤੀਏ। ਖੱਦਰ ਦੀ ਜਿਹੜੀ ਉਹਨਾਂ ਨੇ ਸਭ ਤੋਂ ਸ਼ੁਰੂਆਤ ਮੈਂ ਕਹਿੰਦਾ ਉਹਨਾਂ ਨੇ ਕੀਤੀ ਸੀ ਕਿ ਆਪਾਂ ਜਿਹੜਾ ਆਪਣਾ ਇੱਥੇ ਦੀ ਜਿਹੜੀ ਇੰਡਸਟਰੀ ਨੂੰ ਅੱਗੇ ਤੋਰਿਆ ਜਾਵੇ। ਉਹ ਅਹਿੰਸਾ ਦੇ ਪੁਜਾਰੀ ਵੀ ਸੀ। ਤੋ ਜਿਹੜੀਆਂ ਗੱਲਾਂ ਉਹ ਕਰਕੇ ਦੇਸ਼ 'ਚ ਗਏ ਆ, ਅਸੀਂ ਉਹਨਾਂ ਨੂੰ ਦੇਣ ਨਹੀਂ ਦੇ ਸਕਦੇ। ਜਿੰਨੇ ਵੀ ਸਾਡੇ ਦੇਸ਼ ਭਗਤ ਹੋਏ ਆ ਜਾਂ ਜਿਹੜੇ ਸਾਡੇ ਬੜੇ ਮਤਲਬ ਜਿਹਨਾਂ ਦੇਸ਼ ਦੇ ਬਾਰੇ ਬਹੁਤ ਕੁਛ ਸੋਚਿਆ, ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ ਬੜਾ ਆਪਣਾ ਹਿੱਸਾ ਪਾਇਆ, ਸੱਤਿਆਗ੍ਰਹਿ ਅੰਦੋਲਨ ਚਲਾਇਆ ਉਹਨਾਂ ਨੇ, ਹੋਰ ਬਹੁਤ ਉਹਨਾਂ ਦੀ ਜਿਹੜੀ ਦੇਣ ਹੈਗੀ ਆ, ਉਹਨਾਂ ਨੂੰ ਚੇਤੇ ਕਰਦੇ ਹੋਏ ਨਾਲ ਦੀ ਨਾਲ ਅਸੀਂ ਇਹ ਸਾਰੇ ਪ੍ਰਣ ਕਰ ਲਈਏ ਕਿ ਜੋ ਉਹਨਾਂ ਨੇ ਸਾਨੂੰ ਉਪਦੇਸ਼ ਦਿੱਤੇ, ਅਹਿੰਸਾ ਦੀ ਗੱਲ ਕੀਤੀ ਉਹਨਾਂ ਨੇ, ਸਵੱਛਤਾ ਦੀ ਗੱਲ ਕੀਤੀ, ਅਤੇ ਉਹਨਾਂ ਨੂੰ ਗੱਲਾਂ ਨੂੰ ਆਪਾਂ ਨੂੰ ਨੋਟ ਕਰਨ ਦੀ ਲੋੜ ਹੈ। ਇਸ ਵੇਲੇ ਮੈਡਮ ਜੀ ਨੇ ਜੋ ਗੱਲਾਂ ਕੀਤੀਆਂ, ਮੈਂ ਸਮਝਦਾ ਇਸ ਵੇਲੇ ਸਮੇਂ ਦੀ ਬਹੁਤ ਹੀ ਲੋੜ ਆ ਕਿ ਜੋ ਸਾਡਾ ਵਾਤਾਵਰਨ ਦਿਨੋਂ ਦਿਨ ਖਰਾਬ ਹੁੰਦਾ ਜਾ ਰਿਹਾ। ਅਸੀਂ ਸਾਰੇ ਹੀ ਇਹ ਗੱਲ ਦਾ ਤਹੱਈਆ ਕਰ ਲਈਏ ਕਿ ਮੈਂ ਆਪਣੇ ਤੋਂ ਹੀ ਸ਼ੁਰੂ ਕਰਾਂ।
ਮੈਂ ਗੱਲਾਂ ਨਾ ਕਰਾਂ, ਮੈਂ ਕਹਿਣੀ ਔਰ ਕਰਨੀ ਦੇ ਵਿੱਚ ਹੋਵਾਂ, ਫਿਰ ਗੱਲ ਹੋਣੀ ਆ। ਕਿਉਂਕਿ ਨਿਰੀਆਂ ਗੱਲਾਂ ਆਪਾਂ ਕਰਾਂਗੇ, ਬਥੇਰੀਆਂ ਵਿਚਾਰਾਂ ਹੋ ਗਈਆਂ, ਬਹੁਤ ਕੁਛ ਹੋ ਚੁੱਕਾ, ਪਰ ਜਿੰਨਾ ਚਿਰ ਆਪਾਂ ਉੱਦਮ ਨਹੀਂ ਕਰਾਂਗੇ, ਜਦੋਂ ਅਸੀਂ ਘਰ ਤੋਂ ਹੀ ਨਹੀਂ ਇਹ ਸ਼ੁਰੂ ਕਰਾਂਗੇ, ਸਵੱਛਤਾ ਲੈ ਲਓ ਜਾਂ ਹੋਰ ਵੀ ਜਿਹੜੀ ਚੀਜ਼ ਲੈ ਲਓ, ਉਹ ਕੁਦਰਤੀ ਸਾਡੇ ਸਰੋਤ ਜਿਹੜੇ ਘਟਦੇ ਜਾ ਰਹੇ ਆ। ਜਿੱਦਾਂ ਪਾਣੀ ਦੀ ਗੱਲ ਕੀਤੀ ਇਹਨਾਂ ਨੇ, ਹਵਾ ਦੀ ਗੱਲ ਕੀਤੀ ਆ, ਅੱਗਾਂ ਲਾਉਣ ਦੀ ਗੱਲ ਹੋਈ ਆ, ਬੂਟੇ ਲਾਉਣ ਦੀ ਗੱਲ, ਇਹ ਸਾਰੀਆਂ ਗੱਲਾਂ ਨੂੰ ਆਪਾਂ ਸੁਚੇਤ ਹੋਣ ਦੀ ਲੋੜ ਆ ਕਿ ਸਾਡੇ ਜਿਹੜਾ ਆਉਣ ਵਾਲਾ ਸਮਾਂ, ਜਿਹੜੀਆਂ ਸਾਡੀਆਂ ਆਉਣ ਵਾਲੀ ਜਨਰੇਸ਼ਨਸ ਆ, ਉਹਨਾਂ ਬਾਰੇ ਆਪਾਂ ਕੀ ਤਵੱਕੋ ਰੱਖਦੇ ਹਾਂ ਕਿ ਉਹ ਸਾਹ ਲੈ ਲੈਣਗੀਆਂ? ਸਾਹ ਤਾਂ ਹੀ ਲੈ ਹੋਣਾ ਜੇ ਆਪਾਂ ਦੇਖੋ ਉੱਦਮ ਕਰਾਂਗੇ। ਉੱਦਮ ਅੱਗੇ ਲక్ష్ਮੀ, ਪੱਖੇ ਅੱਗੇ ਪੌਣ। ਦੇਖੋ, ਸਭ ਤੋਂ ਪਹਿਲੇ ਆ ਮਾਈ ਵੇਸਟ ਮਾਈ ਰਿਸਪੋਂਸੀਬਿਲਿਟੀ, ਸਭ ਤੋਂ ਵੱਡੀ ਚੀਜ਼ ਇਹ। ਛੋਟੀ ਤੋਂ ਛੋਟੀ ਚੀਜ਼ ਨੂੰ ਵੀ ਆਪਾਂ ਲੈ ਕੇ ਇਹ ਗੱਲ ਨੂੰ ਤਹੱਈਆ ਕਰ ਲਈਏ ਕਿ ਜਿੱਥੇ ਸਫਾਈ ਉੱਥੇ ਖੁਦਾਈ, ਪਰਮਾਤਮਾ ਵੀ ਉੱਥੇ ਵਸਦਾ ਜਿੱਥੇ ਸਫਾਈ ਆ। ਸਵੇਰੇ ਉੱਠਦੇ ਹਾਂ ਆਪਾਂ, ਪਹਿਲਾਂ ਨਹਾਉਂਦੇ ਧੋਂਦੇ ਹਾਂ, ਬੁਰਸ਼ ਕਰਦੇ, ਸਭ ਕਰਦੇ ਨਾ, ਉਸ ਤੋਂ ਬਾਅਦ ਫਿਰ ਭੋਜਨ ਕਰਦੇ ਹਾਂ, ਫਿਰ ਭਗਤੀ ਵੀ ਪਹਿਲਾਂ ਕਰਦੇ ਹਾਂ। ਤੋ ਸਾਡੀਆਂ ਇਹ ਗੱਲਾਂ ਜਿਹੜੀਆਂ ਪਿਛਲੀਆਂ ਰੋਹ ਰੀਤਾਂ ਜਾਂ ਜੋ ਸਾਡਾ ਸਮਾਜ ਦੇ ਵਿੱਚ ਵਿਚਰਨ ਦਾ ਸਾਧਨ ਹੈਗਾ, ਅਸੀਂ ਇੱਕ ਮਨੁੱਖੀ ਜੀਵ ਹਾਂ, ਸਾਡੇ ਸਾਰਿਆਂ ਦੇ ਦਿਮਾਗ ਆ, ਅਸੀਂ ਇਸ ਗੱਲ ਨੂੰ ਵਿਚਾਰੀਏ ਕਿ ਸਾਡਾ ਚੰਗਾ ਮਾੜਾ ਕੀ ਆ। ਤੋ ਮੈਂ ਬਹੁਤੀਆਂ ਗੱਲਾਂ ਨਾ ਕਰਦਾ ਹੋਇਆ, ਤੁਸੀਂ ਸਾਰੇ ਬਹੁਤ ਸੂਝਵਾਨ ਹੋ, ਤੋ ਮੈਂ ਤਾਂ ਇਹੀ ਗੱਲ ਕਹਿਣੀ ਚਾਹੁੰਦਾ, ਜਿੱਥੇ ਸਿਹਤ ਅੱਛੀ ਆ, ਸਭ ਤੋਂ ਵੱਡੀ ਪਹਿਲੀ ਹੈ ਸਿਹਤ, ਸਿੱਖਿਆ ਬਾਅਦ 'ਚ ਗੱਲ। ਸਿਹਤ ਜਿੱਦਾਂ ਪ੍ਰਾਇਮਰੀ ਆ, ਜਿੱਦਾਂ ਬਾਬੇ ਨਾਨਕ ਨੇ ਗੱਲ ਕਹਿ ਦਿੱਤੀ ਸੀ ਨਾ, ਪਵਨ ਗੁਰੂ ਪਾਣੀ ਪਿਤਾ, ਉਹਨਾਂ ਨੇ ਪਵਨ ਨੂੰ ਇਸ ਕਰਕੇ ਪਹਿਲੇ ਨੰਬਰ 'ਤੇ ਗੁਰੂ ਕਿਹਾ ਸੀ ਕਿ ਉਹ ਸਭ ਤੋਂ ਪਹਿਲੀ ਹਵਾ ਆ, ਹਵਾ ਤੋਂ ਬਗੈਰ ਸਾਨੂੰ ਸਾਹ ਨਹੀਂ ਆਉਣਾ। ਪਾਣੀ ਦੂਏ ਨੰਬਰ 'ਤੇ ਆ, ਧਰਤੀ ਤੀਏ ਨੰਬਰ 'ਤੇ ਸੀ, ਪਰ ਤਿੰਨੇ ਚੀਜ਼ਾਂ ਅਸੀਂ ਗੰਧਲੀਆਂ ਕਰ ਚੁੱਕੇ ਹਾਂ। ਇਸ ਧਰਤੀ 'ਤੇ ਜੇ ਆਪਾਂ ਰਹਿਣਾ ਆ, ਸਾਨੂੰ ਪਤਾ ਸਾਡੀ ਜਨਰੇਸ਼ਨ ਜਿਹੜੀ ਸਾਰੀ ਬਾਹਰ ਨੂੰ ਨੱਠਦੀ ਜਾ ਰਹੀ ਹੈ, ਅਤੇ ਸਾਨੂੰ ਇਹ ਸਾਰਿਆਂ ਨੂੰ ਤਹੱਈਆ ਕਰਨ ਦੀ ਲੋੜ ਹੈਗੀ ਹੈ, ਉਸ ਜਨਰੇਸ਼ਨ ਨੂੰ ਬਚਾ ਲਈਏ। ਔਰ ਸਾਡੇ ਜਿਹੜੇ ਨੌਜਵਾਨ ਮੂਹਰੇ ਬੈਠੇ ਮੇਰੇ, ਤੁਸੀਂ ਸਾਡੇ ਦੇਸ਼ ਦਾ ਭਵਿੱਖ ਹੋ, ਤੁਸੀਂ ਹੀ ਜੇ ਸਹੀ ਤਰੀਕੇ ਨਾਲ ਸਹੀ ਮਾਰਗ 'ਤੇ ਆ ਜਾਓਗੇ ਤਾਂ ਸਾਡਾ ਦੇਸ਼ ਤਰੱਕੀ ਕਰੂਗਾ। ਕਿਉਂ ਤੁਹਾਡੇ 'ਤੇ ਬਹੁਤ ਸਾਨੂੰ ਉਮੀਦਾਂ ਆ। ਅਸੀਂ ਸਕੂਲਾਂ ਕਾਲਜਾਂ 'ਚ ਵੀ ਜਾਂਦੇ ਹਾਂ, ਸਵੇਰੇ ਦੇਖਦੇ ਹਾਂ ਟੀਚਰ ਸਾਹਿਬਾਨ ਬੜੀਆਂ ਅੱਛੀਆਂ ਗੱਲਾਂ ਦੱਸਦੇ ਬੱਚਿਆਂ ਨੂੰ ਕਿ ਸਾਡੀਆਂ ਸਦਾਚਾਰਕ ਕਦਰਾਂ ਕੀਮਤਾਂ ਕਿੱਦਾਂ ਦੀਆਂ, ਸਾਡਾ ਵਾਤਾਵਰਨ ਵਿਗੜਦਾ ਜਾ ਰਿਹਾ, ਸਾਡੀ ਅਰਥ ਵਿਵਸਥਾ ਕਿੱਦਾਂ ਦੀ ਦੇਸ਼ ਦੀ ਹੈਗੀ ਆ। ਇਹਨਾਂ ਗੱਲਾਂ ਵੱਲ ਸਾਰੇ ਜੇ ਧਿਆਨ ਦੇਵਾਂਗੇ ਤਾਂ ਮੈਂ ਸਮਝਦਾ ਬਹੁਤ ਸਾਡੀ ਉਪਲਬਧੀ ਹੋਊਗੀ। ਉਹ ਦੇਸ਼ ਆਜ਼ਾਦ ਹੋਏ ਨੂੰ ਜੋ ਭਗਤ ਸਿੰਘ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ, ਉਹਨਾਂ ਨੇ ਕਿਸ ਤਰ੍ਹਾਂ ਦੀ ਤਵੱਕੋ ਸਾਡੇ 'ਤੇ ਕੀਤੀ ਸੀ ਵੀ ਸਾਡਾ ਸਮਾਜ ਕਿੱਦਾਂ ਦਾ ਬਣੂਗਾ। ਪਰ ਜੋ ਸਮਾਜ ਦੇ ਵਿੱਚ ਇਸ ਵੇਲੇ ਊਣਤਾਈਆਂ ਆ ਰਹੀਆਂ, ਦੇਖਦੇ ਹਾਂ ਕੀ ਕੁਛ ਹੋ ਰਿਹਾ, ਜਾਤਾਂ ਪਾਤਾਂ ਧਰਮਾਂ 'ਤੇ ਆਪਾਂ ਲੜਾਈ ਝਗੜੇ ਕਰੀ ਜਾਂਦੇ ਹਾਂ, ਸਾਡੇ ਸਹਿਣਸ਼ੀਲਤਾ ਨਹੀਂ ਹੈਗੀ। ਇਹਨਾਂ ਗੱਲਾਂ ਨੂੰ ਵਿਚਾਰਨ ਦੀ ਲੋੜ ਹੈਗੀ ਆ। ਅਤੇ ਜਿੱਥੇ ਮੈਂ ਸਵੱਛਤਾ ਦੀ, ਮੇਰਾ ਇੱਕੋ ਮੇਨ ਟੋਪਿਕ ਮੇਰਾ ਉਹੀ ਆ ਕਿ ਮੈਂ ਸਵੱਛ ਭਾਰਤ ਮਿਸ਼ਨ ਦੇ ਤਹਿਤ ਬਤੌਰ CF, community facilitator cum programme coordinator ਦੇ ਤੌਰ 'ਤੇ ਮੈਂ ਰਾਹੋਂ ਅਤੇ ਸ਼ਹਿਰ ਦੇ ਅਤੇ ਨਵਾਂਸ਼ਹਿਰ ਦੇ ਵਿੱਚ ਕੰਮ ਕਰਦਾ ਹਾਂ। ਔਰ ਅਸੀਂ ਸਾਰੀਆਂ ਜਿੰਨੀਆਂ ਵੀ NGOs ਹੈਗੀਆਂ ਜਾਂ ਜਿੰਨੇ ਵੀ ਸਮਾਜ ਦੇ ਤਬਕੇ ਬੈਠੇ ਆ ਹਰ ਰਾਹੋਂ ਅਤੇ ਔਰ ਨਵੇਂ ਸ਼ਹਿਰ ਦੇ ਵਿੱਚ, ਭਾਵੇਂ ਅਸੀਂ ਸਕੂਲਾਂ ਦੀ ਗੱਲ ਕਰ ਲਈਏ, ਭਾਵੇਂ ਅਸੀਂ ਕਿਸੇ ਅਦਾਰਿਆਂ ਦੀ ਗੱਲ ਕਰ ਲਈਏ, ਦੁਕਾਨਾਂ ਦੀ ਗੱਲ ਕਰ ਲਈਏ, ਗੁਰਦੁਆਰੇ ਮੰਦਰਾਂ ਦੀ ਕਰ ਲਈਏ, ਅਸੀਂ ਹਰ ਥਾਂ ਜਾਂਦੇ ਹਾਂ। ਅਸੀਂ ਉਹਨਾਂ ਸਾਰਿਆਂ ਨੂੰ ਇਹ ਗੱਲ ਪ੍ਰੇਰਨਾ ਕਰਦੇ ਹਾਂ ਕਿ ਤੁਸੀਂ ਆਪਾਂ ਜਿਹੜਾ ਸਾਡਾ ਰਹਿਣ ਰੋਹ ਰੀਤਾਂ ਆ ਸਾਡੀਆਂ ਸਹੀ ਤਰੀਕੇ ਨਾਲ ਰੱਖੀਏ। ਖਾਣਾ ਪੀਣਾ ਸਾਡਾ ਪਤਾ ਹੋਣਾ ਚਾਹੀਦਾ ਵੀ ਖਾ ਕੀ ਰਹੇ ਹਾਂ। ਤਾਂ ਮੈਡਮ ਨੇ ਗੱਲ ਕੀਤੀ ਆ ਕਿ ਆਪਾਂ ਫਾਸਟ ਫੂਡ ਵੱਲ ਸਾਡੇ ਬੱਚੇ ਖਾ ਦਿੰਦੇ ਜਾ ਰਹੇ ਆ, ਉਹਦੇ ਨਾਲ ਸਾਡੀਆਂ ਕਿੰਨੀਆਂ ਤਰ੍ਹਾਂ ਦੀਆਂ ਬਿਮਾਰੀਆਂ 'ਚ ਘਿਰਦੇ ਜਾ ਰਹੇ ਆ। ਮੈਨੂਫੈਕਚਰ ਜਿਹੜਾ ਜਾਂ ਪੈਕਿੰਗ ਮਟੀਰੀਅਲ ਹੁੰਦਾ, ਉਹ ਸਾਰਾ ਸੁੱਕਾ ਕੂੜਾ, ਉਹਨੂੰ ਆਪਾਂ ਜੇ ਵੱਖਰਾ ਮੈਨੇਜ ਕਰੀਏ, ਕੂੜਾ ਸਿੱਟਣਾ ਤੇ ਕੂੜੇ ਦਾ ਨਿਪਟਾਰਾ ਕਰਨ 'ਚ ਫਰਕ ਵਾ। ਪਰ ਆਪਾਂ ਇਹ ਸੋਚਦੇ ਨਹੀਂ, ਆਪਾਂ ਕਹਿੰਦੇ ਕੂੜਾ ਸਿੱਟਿਆ। ਸਾਡਾ ਸਿੱਟਣ ਦਾ ਤਰੀਕਾ ਦੇਖ ਲਓ ਕੀ ਆ, ਆਪਾਂ ਲਿਫਾਫੇ 'ਚ ਕੂੜਾ ਪਾਉਂਦੇ ਹਾਂ, ਚੱਕ ਕੇ ਐਂ ਨਾਲ ਦੇ ਪਲਾਟ 'ਚ ਮਾਰ ਦਿੰਦੇ ਹਾਂ।
ਇੱਕ ਗੌਰਮੈਂਟ ਆਫ ਇੰਡੀਆ the department ਹੈ, ਆਟੋਨੋਮਸ ਬੋਡੀ ਨਹਿਰੀ ਯੁਵਾ ਕੇਂਦਰ ਕਰਕੇ ਹੈ, ਨਹਿਰੀ ਯੁਵਾ ਕੇਂਦਰ ਸੰਗਠਨ। ਨਹਿਰੀ ਯੁਵਾ ਕੇਂਦਰ ਇੱਕ ਸਾਡਾ ਕੇਂਦਰ ਬਣਾਇਆ ਗਿਆ ਹਰ ਡਿਸਟ੍ਰਿਕਟ ਦੇ ਵਿੱਚ। ਜਿਵੇਂ ਨਹਿਰੀ ਯੁਵਾ ਕੇਂਦਰ ਸ਼ਹੀਦ ਭਗਤ ਸਿੰਘ ਨਗਰ ਤੋਂ ਜਾਣਿਆ ਜਾਂਦਾ, ਜੇ ਪਟਿਆਲਾ ਆ ਨਹਿਰੀ ਯੁਵਾ ਕੇਂਦਰ ਪਟਿਆਲਾ, ਅੰਮ੍ਰਿਤਸਰ ਹੋ ਗਿਆ, ਇੱਦਾਂ ਸਾਰੇ ਡਿਸਟ੍ਰਿਕਟ 'ਤੇ ਸਾਡੇ ਜਿਹੜੇ ਕੇਂਦਰ ਆ 723 ਕੇਂਦਰ ਬਣਾਏ ਹੋਏ ਆ। ਨਹਿਰੀ ਯੁਵਾ ਕੇਂਦਰ ਬੇਸਿਕਲੀ ਜਿਹੜੇ ਰੂਰਲ ਯੂਥ ਆ ਉਹਨਾਂ ਲਈ ਕੰਮ ਕਰਦਾ, 15 ਸਾਲ ਤੋਂ 29 ਸਾਲ ਦੇ ਜਿਹੜੇ ਯੂਥ ਆ ਉਹਨਾਂ ਲਈ। ਜਿੱਦਾਂ ਹੁਣ ਸਰ ਨੇ ਦੱਸਿਆ ਹੁਣ ਕਿ ਵੱਖਰੇ ਵੱਖਰੇ ਡਿਫਰੈਂਟ ਡਿਫਰੈਂਟ ਐਕਟੀਵਿਟੀਜ਼ ਸਾਨੂੰ ਜਿੱਦਾਂ ਫੰਡਿੰਗ ਆਉਂਦੀ ਹੈ ਨਹਿਰੀ ਯੁਵਾ ਕੇਂਦਰ ਨੂੰ ਡਿਪਾਰਟਮੈਂਟ ਵੱਲੋਂ। ਹੁਣ ਜਿੱਦਾਂ ਸਵੱਛਤਾ ਹੀ ਸੇਵਾ 'ਤੇ ਅਸੀਂ ਕਰ ਰਹੇ ਸੀ ਸਰ ਦੇ ਨਾਲ ਰਲ ਕੇ, ਸਾਨੂੰ ਕਿੱਟਾਂ ਦਾ ਵੀ ਫੰਡ ਆਉਂਦਾ, ਜਿੱਦਾਂ ਸਪੋਰਟਸ ਕਿੱਟਾਂ ਹੋ ਗਈਆਂ, ਅਸੀਂ ਖੇਡ ਨੂੰ ਵੀ ਲੈ ਕੇ ਨਾਲ ਦੀ ਨਾਲ ਚੱਲਦੇ ਨੇ।
ਕੋਈ ਹੋਰ ਨਹੀਂ ਲੈ ਸਕਦਾ। ਮਾਂ ਬਿਨਾਂ ਕੋਈ ਦਿਲ ਤੋਂ ਤੁਹਾਨੂੰ ਪੁੱਤ ਨਹੀਂ ਕਹਿ ਸਕਦਾ। ਲੱਖ ਸਹਾਰੇ ਮਿਲਣਗੇ ਤੁਹਾਨੂੰ ਜ਼ਿੰਦਗੀ ਵਿੱਚੋਂ, ਪਰ ਮਾਂ ਬਿਨਾਂ ਕਿਸੇ ਨੂੰ ਮੈਂ ਰੱਬ ਨਹੀਂ ਕਹਿ ਸਕਦਾ। से बचने का सबसे शानदार तरीका है, दूसरों के दिलों में ज़िंदा रहना सीख लो। ये कफन, ये जनाजे, ये कब्र सिर्फ बातें हैं मेरे दोस्त, वरना मर तो तभी इंसान जाता है जब उसे कोई याद करने वाला नहीं होता।
ਤੇ ਸੰਸਥਾ ਤੁਹਾਡਾ ਸਵਾਗਤ ਕਰਦੀ ਹੈ ਕਿ ਅਸੀਂ ਅੱਜ ਇੱਕ ਬਹੁਤ ਹੀ ਵਧੀਆ ਜਿਹੜਾ ਹੈ ਕੋਈ ਪ੍ਰੋਗਰਾਮ ਨੂੰ ਲੈ ਕੇ ਤੁਹਾਨੂੰ ਇੱਥੇ ਬੁਲਾਇਆ ਕਿ ਬਾਹਰ ਪਿੱਛੇ ਲਿਖਿਆ ਹੋਇਆ ਵੀ ਹੈ ਕਿ ਸਵੱਛ ਭਾਰਤ ਦਿਵਸ। ਅੱਜ ਇਹ ਮਹਾਤਮਾ ਗਾਂਧੀ ਦੀ ਜਯੰਤੀ ਨੂੰ ਜਿਹੜਾ ਹੈ ਇਸ ਦਿਨ ਨੂੰ ਜਿਹੜਾ ਹੈ ਉਹ ਸਮਰਪਿਤ ਕੀਤਾ ਕਿ ਸਵੱਛ ਭਾਰਤ ਦਿਵਸ ਦੇ ਤੌਰ 'ਤੇ ਇੱਕ ਤਿਉਹਾਰ ਦੇ ਰੂਪ ਦੇ ਵਿੱਚ ਜਿਹੜਾ ਹੈ ਉਹ ਅੱਜ ਪੂਰੇ ਭਾਰਤ ਦੇ ਵਿੱਚ ਮਨਾਇਆ ਜਾਣਾ। ਤੇ ਇਹ ਸਾਰੇ ਜਿਹੜਾ ਪੰਦਰਵਾੜਾ ਸੀ 17 ਸਤੰਬਰ ਤੋਂ ਲੈ ਕੇ 2 ਅਕਤੂਬਰ ਤੱਕ, ਉਹਦਾ ਜਿਹੜਾ ਵਿਸ਼ਾ ਸੀ, ਥੀਮ ਸੀ ਕਿ ਸੁਭਾਅ ਸਵਸਥ, ਸੰਸਕਾਰ ਸਵਸਥ। ਇਸ ਵਿਸ਼ੇ ਨੂੰ ਲੈ ਕੇ ਅਸੀਂ ਵੱਖ-ਵੱਖ ਥਾਵਾਂ ਦੇ ਉੱਤੇ, ਚਾਹੇ ਉਹ ਬਾਬਾ ਵਜ਼ੀਰ ਸਕੂਲ ਦੀ ਰੈਲੀ ਹੋਵੇ, ਚਾਹੇ ਰੇਲਵੇ ਸਟੇਸ਼ਨ 'ਤੇ ਰੇਲਵੇ ਰੋਡ 'ਤੇ ਸਫਾਈ ਦਾ ਕੰਮ ਹੋਵੇ, ਚਾਹੇ ਨਗਰ ਕੌਂਸਲ ਦੇ ਕੋਲ ਰੇਹੜੀਆਂ ਦੇ ਵਾਲਿਆਂ ਨੂੰ ਉਹਨਾਂ ਨੂੰ ਸਫਾਈ ਰੱਖਣ ਦੀ ਗੱਲ ਹੋਵੇ, ਚਾਹੇ ਨਗਰ ਕੌਂਸਲ ਦੇ ਸਫਾਈ ਸੇਵਕਾਂ ਨੂੰ, ਸਫਾਈ ਸੇਵਰਾਂ ਨੂੰ, ਉਹਨਾਂ ਨੂੰ ਉਹਨਾਂ ਦੀ ਸਿਹਤ ਬਾਰੇ ਜਿਹੜਾ ਚਾਨਣਾ ਪਾਉਣਾ ਹੋਵੇ, ਤੇ ਇਸੇ ਤਰ੍ਹਾਂ ਬਹੁਤ ਸਾਰੀਆਂ ਜਿਹੜੀਆਂ ਇੱਦਾਂ ਦੀਆਂ ਗਤੀਆਂ ਵਿਧੀਆਂ ਕਰਦੇ ਹੋਏ ਤੇ ਅੱਜ ਅਸੀਂ ਆਖਰੀ ਪੜਾਅ ਦੇ ਉੱਤੇ ਜਿਹੜਾ ਪਹੁੰਚੇ ਹਾਂ। ਤੇ ਮੈਂ ਉਹਦੇ ਨਾਲ ਨਾਲ ਮਹਾਤਮਾ ਗਾਂਧੀ ਦੇ ਅੱਜ ਜਿਹੜਾ ਉਹਨਾਂ ਦੇ ਜਨਮ ਦਿਨ ਦੇ ਉੱਤੇ, ਕਿਉਂਕਿ ਅੱਜ ਦੋ ਮਹਾਨ ਜਿਹੜੇ ਆਗੂ ਭਾਰਤ ਦੇ ਹੋਏ ਨੇ, ਭਾਵੇਂ ਉਹ ਵੱਖ-ਵੱਖ ਵਿਸ਼ਿਆਂ ਦੇ ਉੱਤੇ ਚਰਚਾ ਦਾ ਵਿਸ਼ਾ ਵੀ ਬਣੇ ਰਹੇ ਨੇ, ਪਰ ਫਿਰ ਵੀ ਕਿਉਂਕਿ ਜਿਨ੍ਹਾਂ ਨੇ ਦੇਸ਼ ਲਈ ਘਾਲਣਾ ਕੀਤੀ ਆ, ਉਹਨਾਂ ਦਾ ਕੋਈ ਨਾਂ ਹੁੰਦਾ। ਮਨੁੱਖ ਗਲਤੀਆਂ ਵੀ ਜ਼ਰੂਰ ਕਰਦਾ ਤੇ ਇਹਨਾਂ ਦੇ ਵਿੱਚ ਬਹੁਤ ਕੁਛ ਲੋਕਾਂ ਨੂੰ ਚੰਗੀਆਂ ਲੱਗਦੀਆਂ, ਕਿਸੇ ਨੂੰ ਮਾੜੀਆਂ ਲੱਗਦੀਆਂ ਨੇ, ਆਪਣੀ ਆਪਣੀ ਸੋਚਣੀ ਹੁੰਦੀ ਹੈ। ਪਰ ਉਹ ਅੱਜ ਦੋਏ ਮਹਾਨ ਸ਼ਖਸੀਅਤਾਂ ਤੇ ਲਾਲ ਬਹਾਦਰ ਸ਼ਾਸਤਰੀ ਜੀ, ਜਿਹੜੇ ਕਿ ਸਾਡੇ ਪ੍ਰਧਾਨ ਮੰਤਰੀ ਵੀ ਰਹੇ ਆ, ਉਹਨਾਂ ਨੇ ਇਹ ਵੀ ਪਤਾ ਕਿ 1965 ਦੇ ਵਿੱਚ ਜਿਹੜਾ ਹੈ ਤਾਸ਼ਕੰਦ ਜਿਹੜਾ ਸਮਝੌਤਾ ਪਾਕਿਸਤਾਨ ਵਾਲਿਆਂ ਨਾਲ ਵੀ ਜਿਹੜਾ ਉਹ ਕੀਤਾ ਸੀਗਾ। ਤੇ ਇਸੇ ਤਰ੍ਹਾਂ ਮਹਾਤਮਾ ਗਾਂਧੀ ਦਾ ਜੀਵਨ ਜਿਹੜਾ ਹੈ ਉਹ ਗੁਜਰਾਤ ਦੇ ਵਿੱਚ ਪੋਰਬੰਦਰ ਦੇ ਸਥਾਨ ਤੇ ਕਾਠੀਆਵਾੜ ਜ਼ਿਲ੍ਹੇ ਦੇ ਵਿੱਚ ਜਿਹੜਾ ਉਹਨਾਂ ਦਾ ਜਨਮ ਹੁੰਦਾ 1869 ਦੇ ਵਿੱਚ, ਤੇ ਛੋਟੀ ਉਮਰ ਦੇ ਵਿੱਚ ਕਹਿੰਦੇ 13 ਕੁ ਸਾਲ ਦੀ ਉਮਰ ਦੇ ਵਿੱਚ ਸ਼ਾਦੀ ਹੋ ਗਈ ਤੇ ਕਸਤੂਰਬਾ ਗਾਂਧੀ ਦੀ ਜਿਹੜੀ ਉਮਰ ਸੀਗੀ ਉਹ ਮੇਰਾ ਖਿਆਲ 2 ਸਾਲ ਵੱਧ ਸੀ, ਸਾਲ 2 ਸਾਲ ਵੱਧ ਸੀ। ਪੰਜ ਬੱਚੇ ਹੋਏ ਉਹਨਾਂ ਦੇ, ਇੱਕ ਬੱਚਾ ਜਿਹੜਾ ਪਹਿਲਾ ਜਿਹੜਾ ਉਹ ਗੁਜ਼ਰ ਗਿਆ ਸੀਗਾ। ਤੇ ਇਸੇ ਤਰ੍ਹਾਂ ਉਹਨਾਂ ਨੇ ਆਪਣੇ, ਕਿਉਂਕਿ ਘਰੋਂ ਹਾਲਤ ਠੀਕ ਸੀਗੇ, ਪੜ੍ਹਾਈ ਕੀਤੀ ਤੇ ਉਹਨਾਂ ਨੂੰ ਜਾਣ ਦਾ ਜਿਹੜਾ ਦੱਖਣੀ ਅਫਰੀਕਾ ਦੇ ਵਿੱਚ ਵੀ ਜਿਹੜਾ ਮੌਕਾ ਮਿਲਿਆ। ਦੱਖਣੀ ਅਫਰੀਕਾ ਦੇ ਵਿੱਚ ਦੇਖਿਆ ਕਿ ਭਾਰਤੀਆਂ ਦੇ ਨਾਲ ਜਿਹੜਾ ਹੈ ਉਹ ਨਸਲਾਂ ਦਾ ਵੀ ਬੜਾ ਜ਼ਿਆਦਾ ਜਿਹੜਾ ਹੈ ਉਹ ਅੰਤਰ ਕੀਤਾ ਜਾਂਦਾ, ਫਰਕ ਕੀਤਾ ਜਾਂਦਾ। ਉੱਥੇ ਲੋਕਾਂ ਨੂੰ ਕਾਫੀ ਕੁਝ ਜਿਹੜਾ ਹੈ ਉਹ ਭਾਰਤੀ ਲੋਕਾਂ ਦਾ ਸਹਿਯੋਗ ਵੀ ਕੀਤਾ। ਆਪ ਉਹ ਪੜ੍ਹਾਈ ਕਰਨ ਗਏ ਸੀ, ਪਰ ਉਹਨਾਂ ਨੇ ਉੱਥੋਂ ਕਾਫੀ ਕੁਝ ਜਿਹੜਾ ਸਿੱਖ ਕੇ ਆਂਦਾ। ਤੇ ਇੱਧਰ ਉਸ ਵੇਲੇ ਆਪਣੇ ਦੇਸ਼ ਦੇ ਵਿੱਚ ਵੱਖ-ਵੱਖ ਜਿਹੜੀਆਂ ਪਾਰਟੀਆਂ ਨੇ, ਗਦਰ ਪਾਰਟੀ ਹੋਈ, ਬੱਬਰ ਅਕਾਲੀ ਦਲ ਹੋ ਗਿਆ, ਸਿੰਘ ਸਭਾ ਲਹਿਰ ਹੋ ਗਈ, ਬਾਕੀ ਨੌਜਵਾਨ ਭਾਰਤ ਸਭਾ ਹੋ ਗਈ, ਤੇ ਇਸ ਤਰ੍ਹਾਂ ਵੱਖ-ਵੱਖ ਜਿਹੜੀਆਂ ਸੰਸਥਾਵਾਂ ਸੀਆਂ, ਵੱਖ-ਵੱਖ ਜਿਹੜੀਆਂ ਜਥੇਬੰਦੀਆਂ ਸੀਆਂ, ਉਹ ਅੰਗਰੇਜ਼ ਕਿਉਂਕਿ ਇੱਧਰ ਜ਼ਿਆਦਾ ਵਾਧੀ ਕਰਨ ਲੱਗ ਪਏ ਸੀਗੇ, ਤੇ ਇਸੇ ਕਰਕੇ ਉਹਨਾਂ ਨੂੰ ਜਦ ਪਤਾ ਲੱਗਾ ਕਿ ਭਾਰਤ ਦੇ ਵਿੱਚ ਤਾਂ ਇਸ ਤਰ੍ਹਾਂ ਦੇ ਅੰਦੋਲਨ ਜਿਹੜੇ ਛਿੜੇ ਹੋਏ ਆ, ਤੇ ਉਹਨਾਂ ਨੇ ਵੀ ਆ ਕੇ ਵੱਖ-ਵੱਖ ਅੰਦੋਲਨਾਂ ਦੇ ਵਿੱਚ ਹਿੱਸਾ ਲਿਆ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de-addiction, skin and cosmetology, skin laser center, hair transplant, heart, lung and medicine, general surgery, ICU facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ 24 ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ 98726 20674 ਜਾਂ 98899 80674। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।